ਦੋਸਤੋ, ਅੱਜ ਅਸੀਂ ਇੱਕ ਛੋਟੀ ਜਿਹੀ ਕੋਸ਼ਿਸ਼ ਕਰ ਰਹੇ ਹਾਂ। ਜਿਵੇਂ ਕਿ ਤੁਹਾਨੂੰ ਪਤਾ, ਕਈ ਦਿਨਾਂ ਤੋਂ ਵਾਦ ਵਿਵਾਦ ਦੇ ਮੁਤਾਬਕ ਮਾਨ ਸਾਹਿਬ ਨੂੰ ਉਹਨਾਂ ਤੇ ਚਿੱਕੜ ਉਛਾਲਣ ਦੀ ਕੋਸ਼ਿਸ਼ ਕੀਤੀ ਕਈਆਂ ਸਿਆਸੀ ਪਾਰਟੀਆਂ ਨੇ ਤੇ ਕਈ ਲੋਕਾਂ ਨੇ। ਅਸੀਂ ਛੋਟੀ ਜਿਹੀ ਕੋਸ਼ਿਸ਼ ਕਰ ਰਹੇ ਹਾਂ, ਜਨਾਬ ਪੱਪੀ ਕੰਮਿਆਣਾ ਦੀ ਕਲਮ ਤੋਂ ਲਿਖਿਆ ਇੱਕ ਗੀਤ ਰਾਹੀਂ ਤੁਹਾਡੇ ਰੂਬਰੂ ਹੋਣ ਲੱਗੇ ਹਾਂ ਦੋਸਤੋ। ਲਓ ਜੀ, ਉਮੀਦ ਆ ਕਿ ਤੁਹਾਨੂੰ ਇਹ ਪਸੰਦ ਆਊਗਾ। ਸ਼ੱਕ ਜਿਹਾ ਸੀ ਪਹਿਲਾਂ ਮੈਨੂੰ ਉਂਗਲਾਂ ਤੇ ਚੜ੍ਹਿਆ ਵੇ, ਸ਼ੱਕ ਜਿਹਾ ਸੀ ਪਹਿਲਾਂ ਮੈਨੂੰ ਉਂਗਲਾਂ ਤੇ ਚੜ੍ਹਿਆ ਏ। ਇਹੋ ਜਿਹੇ ਬੱਚਿਆਂ ਬਾਝੋਂ ਦੱਸੋ ਕੀ ਅੜਿਆ ਏ, ਇਹੋ ਜਿਹੀਆਂ ਧੀਆਂ ਬਾਝੋਂ ਦੱਸੋ ਕੀ ਅੜਿਆ ਏ, ਇਹੋ ਜਿਹੇ ਬੱਚਿਆਂ ਬਾਝੋਂ ਜੀ। ਧੇਲੇ ਦੇ ਬੰਦਿਆਂ ਪਿੱਛੇ ਲੱਗ ਕੇ ਜੋ ਭੰਡਿਆ ਏ, ਧੇਲੇ ਦੇ ਬੰਦਿਆਂ ਪਿੱਛੇ ਲੱਗ ਕੇ ਜੋ ਭੰਡਿਆ ਏ। ਬਣਦੀਆਂ ਜ਼ਹਿਰ ਦੋਸਤੋ ਪੁੜੀਆਂ ਜੋ ਖੰਡਦੀਆਂ ਨੇ। ਪਿਓ ਦਾ ਫਿਰ ਰੱਬ ਜਾਣਦਾ, ਪਿਓ ਦਾ ਫਿਰ ਰੱਬ ਜਾਣਦਾ, ਸੀਨਾ ਜੋ ਸੜਿਆ ਏ। ਇਹੋ ਜਿਹੇ ਬੱਚਿਆਂ ਬਾਝੋਂ ਦੱਸੋ ਕੀ ਅੜਿਆ ਏ, ਇਹੋ ਜਿਹਿਆਂ ਲਾਲਾਂ ਬਾਝੋਂ ਦੱਸੋ ਕੀ ਅੜਿਆ ਏ, ਇਹੋ ਜਿਹੀਆਂ ਧੀਆਂ ਬਾਝੋਂ ਜੀ। ਕਹਿੰਦੇ ਜੋ ਦਾਰੂ ਪੀਂਦਾ ਵੇਚ ਕੇ ਦੇਸ਼ ਨੂੰ ਖਾ ਗਏ, ਤੇਰੇ ਜਿਹਿਆਂ ਬੱਚਿਆਂ ਨੂੰ ਉਹ ਪਹਿਲਾਂ ਨਸ਼ਿਆਂ ਤੇ ਲਾ ਗਏ। ਕਹਿੰਦੇ ਜੋ ਦਾਰੂ ਪੀਂਦਾ ਵੇਚ ਕੇ ਦੇਸ਼ ਨੂੰ ਖਾ ਗਏ, ਤੇਰੇ ਜਿਹੇ ਬੱਚਿਆਂ ਨੂੰ ਉਹ ਪਹਿਲਾਂ ਨਸ਼ਿਆਂ ਤੇ ਲਾ ਗਏ। ਤੇਰੇ ਸੀ ਪਿਓ ਨੇ ਕਲਮਾਂ, ਤੇਰੇ ਸੀ ਪਿਓ ਨੇ ਕਲਮਾਂ ਉਹਨਾਂ ਦਾ ਫੜਿਆ ਏ। ਇਹੋ ਜਿਹੇ ਬੱਚਿਆਂ ਤੋਂ ਬਿਨ ਦੱਸੋ ਕੀ ਅੜਿਆ ਏ, ਇਹੋ ਜਿਹੀਆਂ ਧੀਆਂ ਤੋਂ ਬਿਨ ਦੱਸੋ ਕੀ ਅੜਿਆ ਏ, ਇਹੋ ਜਿਹਿਆਂ ਬੱਚਿਆਂ ਤੋਂ ਬਿਨ ਜੀ। ਧੀ ਦੇ ਸੁਣ ਬੋਲ ਜਵਾਨੋ, ਦਿਲ ਚੋਂ ਰੁੱਗ ਭਰਿਆ ਹੋਊ। ਧੀ ਦੇ ਸੁਣ ਬੋਲ ਜਵਾਨੋ, ਦਿਲ ਚੋਂ ਰੁੱਗ ਭਰਿਆ ਹੋਊ। ਇੱਕ ਵਾਰੀ ਕੰਮੇ ਆਣੀਆਂ ਰੱਬ ਵੀ ਤਾਂ ਡਰਿਆ ਹੋਊ, ਇੱਕ ਵਾਰੀ ਕੰਮੇ ਆਣੀਆਂ ਰੱਬ ਵੀ ਤਾਂ ਡਰਿਆ ਹੋਊ। ਪੱਪੀ ਅੱਜ ਆਪਣਿਆਂ ਤੋਂ, ਪੱਪੀ ਅੱਜ ਆਪਣਿਆਂ ਤੋਂ ਜਿੱਤ ਕੇ ਜੰਗ ਹਰਿਆ ਏ। ਇਹੋ ਜਿਹੇ ਬੱਚਿਆਂ ਬਾਝੋਂ ਦੱਸੋ ਕੀ ਅੜਿਆ ਏ, ਇਹੋ ਜਿਹੀਆਂ ਧੀਆਂ ਤੋਂ ਬਿਨ ਦੱਸੋ ਕੀ ਅੜਿਆ ਏ, ਇਹੋ ਜਿਹਿਆਂ ਬੱਚਿਆਂ ਤੋਂ ਬਿਨ ਦੱਸੋ ਕੀ ਅੜਿਆ ਏ, ਆਪਣੇ ਜੋ ਪਿਓ ਨੂੰ ਭੰਡਦੇ ਆ। ਦੋਸਤੋ, ਸਾਰੇ ਵਾਰਡ ਦੇ ਬੱਚਿਆਂ ਨੂੰ ਸਾਡੇ ਵੱਲੋਂ ਅਸੀਂ ਚਾਹੇ ਉਹਦੇ ਯੋਗ ਨਹੀਂ, ਪਰ ਫਿਰ ਵੀ ਕੋਸ਼ਿਸ਼ ਕਰਾਂਗੇ। ਕਹਿੰਦੇ ਹੁੰਦੇ, ਜਦੋਂ ਕਿ ਚੰਦ ਨਾ ਹੋਵੇ ਤਾਂ ਦੀਵਾ ਕੋਸ਼ਿਸ਼ ਕਰਦਾ ਕਿ ਮੈਂ ਚੰਦ ਦੀ ਜਗ੍ਹਾ ਪੂਰੀ ਕਰ ਸਕਾਂ। ਅਸੀਂ ਕੋਸ਼ਿਸ਼ ਕਰਦੇ ਹਾਂ ਦੋਸਤੋ ਕਿ ਪੂਰੇ ਵਰਲਡ ਦੇ ਬੱਚਿਆਂ ਨੂੰ ਕਿ ਮਾਂ ਪਿਓ ਜਿਹੜਾ ਮਾਂ ਪਿਓ ਹੀ ਹੁੰਦਾ ਹੈ, ਹੋਰ ਲੋਕ ਹੋਰ ਲੋਕ ਹੀ ਹੁੰਦੇ ਆ। ਜਦੋਂ ਮਾਂ ਪਿਓ ਸਿਰ ਤੇ ਨਹੀਂ ਹੁੰਦਾ ਜਾਂ ਨਹੀਂ ਰਹਿੰਦਾ, ਤਾਂ ਉਦੋਂ ਪਤਾ ਲੱਗਦਾ ਕਿ ਮਾਂ ਪਿਓ ਦੀ ਕੀ ਵੈਲਿਊ ਆ। ਆਪਣੇ ਮਾਂ ਪਿਓ ਦਾ ਸਤਿਕਾਰ ਕਰਿਆ ਕਰੋ ਦੋਸਤੋ।